ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਹਿ ਹੀ ਦਿੱਤਾ ਵੀ ਨਹੀਂ ਲੈਣਾ ਬੱਚਾ ਗੋਦ ਨਹੀਂ ਲੈਣਾ, ਤੁਸੀਂ ਕਿਉਂ ਉਸ ਗੱਲ ਦੇ ਖਹਿੜੇ ਪਏ ਹੋ? ਤੁਹਾਨੂੰ ਇੱਕ ਵਾਰੀ ਸਮਝ ਨਹੀਂ ਲੱਗਦੀ ਮੇਰੀ ਕਹੀ ਗੱਲ?
ਖਹਿੜਾ ਪਵਾਂ ਨਾ ਯਾਰ, ਕਮਾਲ ਕਰੀ ਜਾਨਾਗਾ ਤੂੰ। ਤੂੰ ਕਿਸੇ ਗੱਲ ਤੇ ਨਹੀਂ ਆਉਂਦਾਗਾ। ਮੈਂ ਇਹਨਾਂ ਤੈਨੂੰ ਸਮਝਾ ਲੈ ਆ ਕਿ ਮੈਂ ਨਹੀਂ ਆਉਂਦਾਗਾ।
ਮੈਂ ਨਹੀਂ ਆਉਂਦਾ।
ਆ ਲੋਕ ਮੈਨੂੰ ਕੀ ਕੀ ਮਿਹਣੇ ਮਾਰਦੇ ਆ, ਮੈਂ ਦੱਸ ਕੀ ਕੀ ਜਵਾਬ ਦੇਵਾਂ?
ਤੁਹਾਨੂੰ ਮੈਂ ਸਵੇਰੇ ਵੀ ਇਹੀ ਗੱਲ ਕਹੀ ਸੀ, ਹੁਣ ਵੀ ਇਹੀ ਗੱਲ ਕਹਿਣਾ, ਤੇ ਮੈਂ ਆਪਦੀ ਗੱਲ ਤੋਂ ਬਦਲਦਾ ਨਹੀਂ। ਸਿੱਧੀ ਜੀ ਗੱਲ ਆ, ਮੈਂ ਤਾਂ ਆਪਦੀ ਮਾਂ ਦੀ ਸਹੁੰ ਖਾਧੀ ਹੈ, ਮੈਂ ਜਵਾਕ ਗੋਦ ਨਹੀਂ ਲੈਣਾ।
ਤੂੰ ਗੋਦ ਕਿਉਂ ਨਹੀਂ ਲੈਣਾ ਚਾਹੁੰਦਾ, ਮੈਨੂੰ ਇਹ ਗੱਲ ਦੱਸ।
ਹੈਗੀ ਆ ਕੋਈ ਗੱਲ? ਹੁਣ ਮੈਂ ਤੁਹਾਨੂੰ ਕੀ ਕੀ ਦੱਸ,
ਕੀ ਗੱਲ ਹੈ ਫਿਰ ਦੱਸ, ਦੱਸ ਕਿਹੜੀ ਗੱਲ ਹੈ, ਮੈਨੂੰ ਵੀ ਤਾਂ ਪਤਾ ਲੱਗੇ ਕਿਹੜੀ ਗੱਲ ਹੈ।
ਮੇਰੀ ਗੱਲ ਸੁਣ ਲਓ, ਮੈਂ ਜਵਾਕ ਗੋਦ ਨਹੀਂ ਲੈਣਾ ਤਾਂ ਨਹੀਂ ਲੈਣਾ, ਠੀਕ ਆ? ਮੈਂ ਜੇ ਇਸ ਘਰ ਦੇ ਵਿੱਚ ਔਲਾਦ ਲੈ ਕੇ ਆਉਂਗਾ ਤਾਂ ਆਪਣੀ ਔਲਾਦ ਲੈ ਕੇ ਆਉਂਗਾ।
ਫਿਰ ਹੁਣ ਤੱਕ ਨਾ ਲੈ ਕੇ ਆਂਦੀ, ਦੱਸ ਮੈਂ ਕਿੰਨਾ ਕਿੰਨਾ ਕੁਛ ਕਰਕੇ ਦੇਖ ਲਿਆ, ਤੂੰ ਐ ਹਿਸਾਬ ਲਾ, ਉਹ ਨਹੀਂ ਰੱਬ ਨੇ ਲਿਖਿਆ ਹੋਇਆ ਮੇਰੇ ਆਪਣੇ ਲੇਖਾਂ ਦੇ ਵਿੱਚ।
ਲਿਖਿਆ ਕਿਉਂ ਨਹੀਂ? ਲਿਖਿਆ ਸੀ ਬਾਪੂ, ਪਰ ਤੂੰ ਉਦੋਂ ਉਹ ਲਿਖੇ ਤੇ ਠੇਡਾ ਮਾਰਿਆ ਸੀਗਾ। ਜੇ ਤੂੰ ਉਦੋਂ ਮੇਰੀ ਗੱਲ ਮੰਨ ਲੈਂਦਾ ਨਾ, ਤਾਂ ਮੇਰਾ ਉਸ ਕੁੜੀ ਦੇ ਨਾਲ ਵਿਆਹ ਹੋਣ ਦੇ ਦਿੰਦਾ, ਠੀਕ ਹੈ? ਤਾਂ ਉੱਥੇ ਜਵਾਕ ਮੇਰਾ ਹੋ ਜਾਂਦਾ, ਹੋ ਜਾਂਦਾ ਕਿ ਮੇਰਾ ਜਵਾਕ ਉੱਥੇ ਹੈਗਾ।
ਕਿਹੜੀ ਕੁੜੀ ਨੂੰ?
ਮੇਰੀ ਜਵਾਕੜੀ ਸੜਕਾਂ ਤੇ ਰੁਲਦੀ ਫਿਰਦੀ ਹੈ ਬਾਪੂ, ਇੱਕ ਤੇਰੇ ਕਰਕੇ।
ਕੀ ਬਕਵਾਸ ਕਰੀ ਜਾਂਦਾ ਤੂੰ ਇਹ? ਕਿਹਦੀ ਗੱਲ ਕਰੀ ਜਾਂਦਾ ਤੂੰ?
ਆਹੋ, ਮੈਂ ਉਹ ਜਿਹੜੀ ਉਸ ਦਿਨ ਇੱਥੇ ਘਰੇ ਆਈ ਸੀ, ਜਿਹਨੂੰ ਤੂੰ ਤੋਰਤਾ ਸੀ ਇੱਕ ਮੰਗਤੀ ਸਮਝ ਕੇ, ਆਇਆ ਕੁਛ ਯਾਦ ਤੈਨੂੰ ਬਾਪੂ? ਉਸ ਕੁੜੀ ਨੂੰ ਇਸ ਘਰ ਦੇ ਵਿੱਚ ਲਿਆ ਕੇ ਮਾਲਕ ਬਣਾਉਣਾ ਬਾਪੂ ਮੈਂ, ਮੇਰੀ ਕੁੜੀ ਸੜਕਾਂ ਤੇ ਰੁਲਦੀ ਫਿਰਦੀ ਐ।
ਮੇਰੀ ਗੱਲ ਸੁਣ ਕੰਨ ਖੋਲ ਕੇ, ਮੈਂ ਤੈਨੂੰ ਦੱਸਾਂ, ਵੱਡੇ ਘਰਾਂ ਦੇ ਮੁੰਡੇ ਨਾ 100 ਥਾਂ ਖੇ ਖਾਂਦੇ ਨੇ। ਇਹਦਾ ਮਤਲਬ ਇਹ ਨਹੀਂ ਹੁੰਦਾ ਕੋਈ ਵੀ ਐਰੀ ਗੈਰੀ ਆ ਕੇ ਉਹਨਾਂ ਦੇ ਘਰੇ ਵੜ ਜੂਗੀ।
ਉਹ ਬਾਪੂ ਐ
ਤੂੰ ਜੋ ਕਰ ਲਿਆ ਕਰ ਲਿਆ, ਜੋ ਮਰਜ਼ੀ ਕਰ ਲਿਆ ਤੂੰ ਪਹਿਲਾਂ, ਪਰ ਉਹ ਗੰਦਾ ਖੂਨ ਤੇ ਜਾਤ ਕਜਾਤ ਨੂੰ ਮੈਂ ਆਪਦੇ ਘਰੇ ਨਹੀਂ ਵੜਨਾ। ਜੇ ਉਹਨੂੰ ਘਰੇ ਲੈ ਕੇ ਆਉਣਾ ਨਾ, ਤੂੰ ਵੀ ਇੱਥੋਂ ਬਾਹਰ ਨਿਕਲ ਜਾ।
ਬਾਪੂ ਜਾਤ, ਮੇਰੀ ਗੱਲ ਸੁਣ ਲੈ ਬਾਪੂ, ਜਾਤ ਕਜਾਤ ਨਹੀਂ ਹੈਗੀ ਉਹ, ਆਪਣੇ ਖੂਨ ਦੀ ਹੈ, ਮੇਰੀ ਕੁੜੀ ਹੈ ਉਹ, ਠੀਕ ਹੈ ਨਾ? ਉਹ ਇਸ ਘਰੇ ਆਊਗੀ, ਮਾਲਕਣ ਬਣੂਗੀ ਸਾਰੇ ਕਾਸੇ ਦੀ। ਮੈਂ ਤੈਨੂੰ ਗੱਲ ਦੱਸਦੀ ਇੱਕ, ਠੀਕ ਹੈ?
ਬਣੂਗੀ ਮਾਲਕਣ, ਐ ਬਣ ਜੂਗੀ ਮਾਲਕਣ।
ਹਾਂ
ਉਹਨੂੰ ਤੂੰ ਇਸ ਘਰ ਦੇ ਵਿੱਚ ਵੜਨ ਕੀ, ਇਸ ਘਰ ਦੀ ਦੇਹਲੀ ਚੜਾ ਕੇ ਦਿਖਾ ਦੇ। ਜੇ ਇਸ ਘਰੇ ਵੜਨ ਦੇ ਤਾਂ ਮੇਰਾ ਨਾਂ ਵਟਾ ਦੇ।
ਫਿਰ ਬਾਪੂ ਮੈਂ ਵੀ ਤੇਰਾ ਪੁੱਤ ਨਹੀਂ ਜੇ ਉਹਨੂੰ ਇਸ ਘਰੇ ਨਾ ਲੈ ਕੇ ਆਇਆ।
ਦੇਖੀ ਜਾਊ ਫਿਰ।
ਦੇਖੀ ਜਾਊ ਤਾਂ ਫਿਰ ਦੇਖੀ ਜਾਊ।
ਹਾਂ,
ਆਹੀ ਕੁਛ ਦੇਖਣਾ ਸੀਗਾ ਮਾਂ ਨੇ, ਤਾਂ ਹੀ ਜਾਵੜੀ ਹੈ।
ਤਾਂ ਹੀ ਜਾ ਵੜੀ। ਸਾਨੂੰ ਕੀ ਪਤਾ ਸੀਗਾ ਤੂੰ ਇਹ ਸਾਡੇ ਸਿਰ 'ਚ ਖੇਹ ਪਵਾਈ ਬੈਠਾਗਾ। ਤੂੰ ਉਹਦੇ ਦਾ ਨਾ ਬੋਲਿਆ ਸਾਨੂੰ।
ਮੇਰੀ ਗੱਲ ਸੁਣ, ਬੋਲਿਆ ਕਿਉਂ ਨਹੀਂ? ਮੈਂ ਤਾਂ ਤੁਹਾਨੂੰ ਇਸ਼ਾਰੇ ਕਰਦਾ ਰਿਹਾ, ਦਿਨ ਰਾਤ ਘਰੋਂ ਬਾਹਰ ਨਿਕਲਦਾ ਰਿਹਾ, ਤੁਸੀਂ ਗੱਲ ਨਹੀਂ ਸਮਝੀ ਹੈ।
ਕਰਦਾ ਰਿਹਾ ਨਾਲ।
ਤੁਹਾਨੂੰ ਆਇਆ ਸੀ ਪਤਾ ਨਹੀਂ ਕਿਉਂ ਜਾਂਦਾ ਕਿਉਂ ਜਾਂਦਾ, ਹੁਣ ਲੱਗ ਗਿਆ ਨਾ ਪਤਾ?
ਅੱਜ ਤਾਂ ਗੱਲ ਕਰ ਲਈ ਐ, ਤੋਂ ਬਾਅਦ ਇਹ ਗੱਲ ਤੇਰੇ ਜ਼ੁਬਾਨ ਤੇ ਨਾ ਆਵੇ। ਜੇ ਕਿਸੇ ਪਿੰਡ 'ਚ ਜਾਂ ਸ਼ਹਿਰ 'ਚ ਕਿਸੇ ਨੂੰ ਪਤਾ ਲੱਗਾ ਤਾਂ ਹਿਸਾਬ ਲਾ ਲਈ।
ਲੱਗੂ ਨਾ ਪਤਾ ਜਦੋਂ ਕੱਲ ਨੂੰ ਮੈਂ ਇੱਥੇ ਲੈ ਕੇ ਆਂਦੀ, ਲੱਗੂ ਨਾ ਪਤਾ?
ਇੱਥੇ ਤਾਂ ਕਾਕਾ ਜੀ ਤੂੰ ਭੁੱਲ ਜਾ ਵੀ ਮੈਂ ਇਸ ਗਲੀ 'ਚ ਜਾਂ ਇਸ ਘਰ 'ਚ ਵੜਨ ਦੇ ਦੂੰਗਾ, ਠੀਕ ਹੈ ਨਾ? ਰਾਜੀ ਰਹੇ, ਗੁੱਸੇ ਰਹੇ ਚਾਹੇ, ਤਾਂ ਪਰ ਮੈਂ ਉਹਨੂੰ ਆਪਣੀ ਦੇਹਲੀ ਨਹੀਂ ਚੜਨ ਦੇਣਾ।
ਬਾਪੂ ਜਦੋਂ ਮੈਂ ਤੈਨੂੰ ਕਹੀ ਹੈ ਨਾ ਵੀ ਕਿਸੇ ਹੋਰ ਦਾ ਗੰਦਾ ਖੂਨ ਲਿਆ ਕੇ ਵੀ ਪਾਲੇਗਾ ਹੀ, ਉਹਨੂੰ ਵੀ ਤਾਂ ਜਵਾਕੜੀ ਸਮਝੇਗਾ ਹੀ। ਗੱਲ ਸੁਣ ਲੈ ਮੇਰੀ, ਤੂੰ ਮੇਰੀ ਜਵਾਕੜੀ ਨੂੰ ਆਪਦੀ ਜਵਾਕੜੀ ਕਿਉਂ ਨਹੀਂ ਸਮਝ ਸਕਦਾ?
ਪਰ ਮੈਂ ਉਹ ਗਰੀਬ ਕਜਾਤ ਨੂੰ ਇਸ ਘਰ 'ਚ ਨਹੀਂ ਲਿਆ ਸਕਦਾ। ਉਹਦੀ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ, ਤੈਨੂੰ ਸਮਝ ਕਿਉਂ ਨਹੀਂ ਪੈਂਦੀਗੀ?
ਕੋਈ ਗੱਲ ਨਹੀਂ ਬਾਪੂ, ਮਜਬੂਰੀਆਂ ਸਾਰਾ ਕੁਝ ਕਰਾ ਦਿੰਦੀਆਂ ਨੇ, ਠੀਕ ਹੈ ਨਾ?
ਕਰਾ ਦਿੰਦੀਆਂ ਨੇ ਮਜਬੂਰੀਆਂ।
ਪਰ ਜੇ ਤੂੰ ਉਦੋਂ ਵਿਆਹ ਨੂੰ ਮੰਨਿਆ ਹੁੰਦਾ ਨਾ, ਤਾਂ ਅੱਜ ਨੂੰ ਉਹ ਵੀ ਇੱਥੇ ਰਾਣੀ ਮਹਾਰਾਣੀ ਬਣ ਕੇ ਬੈਠੀ ਹੁੰਦੀ।
ਉਹਦੇ ਨਾਲ ਵਿਆਹ ਕਰ ਦਿੰਦਾ, ਲੋਕਾਂ ਦੇ ਵਿੱਚ ਆਪਦਾ ਜਿਹੜਾ ਸੀਗਾ ਨੱਕ ਕਟਾ ਲੈਂਦਾ ਮੈਂ।
ਤੇ ਹੁਣ ਨਹੀਂ ਕੱਟਿਆ ਗਿਆ, ਹੁਣ ਨਹੀਂ ਕੱਟਿਆ ਗਿਆ।
ਹੁਣ ਨਹੀਂ ਕੱਟਿਆ ਗਿਆ।
ਮੈਨੂੰ ਕੀ ਪਤਾ ਸੀ?
ਹੁਣ ਨਹੀਂ ਪੁੱਛਦੇ ਤੈਨੂੰ ਵੀ ਜਵਾਕ ਨਹੀਂ ਹੋਇਆ ਤੇਰੇ ਮੁੰਡੇ ਦੇ?
ਉਹ ਮੈਨੂੰ ਕੀ ਪਤਾ ਸੀ ਵੀ ਇਹ ਐ ਨਿਕਲੂਗੀ? ਮੈਂ ਤਾਂ ਤੇਰੇ ਵਾਸਤੇ ਚੰਗਾ ਕੀਤਾ ਸੀ, ਤੇਰੇ ਵਾਸਤੇ ਫੈਕਟਰੀ ਦਿੱਤੀ ਸੀ ਦਾਲ ਦੇ ਵਿੱਚ।
ਮੇਰੀ ਗੱਲ ਸੁਣ ਲੈ ਬਾਪੂ, ਠੀਕ ਹੈ? ਕੁਛ ਮਰਜ਼ੀ ਕਹੀ ਚੱਲ, ਮੈਂ ਤੇਰੇ ਨਾਲ ਲੜਨਾ ਨਹੀਂ ਚਾਹੁੰਦਾ, ਤੂੰ ਮੇਰਾ ਪਿਓ ਆ। ਬਸ ਗੱਲ ਤੈਨੂੰ ਇੱਕ ਗੱਲ ਦੱਸਤੀ ਵੀ ਮੇਰੀ ਜਵਾਕੜੀ ਇਸ ਘਰ ਦੇ ਵਿੱਚ ਆਊਗੀ, ਤੂੰ ਮੈਨੂੰ ਰੋਕ ਨਹੀਂ ਸਕਦਾ।
ਮੈਂ ਰੋਕ ਕਿਉਂ ਨਹੀਂ ਸਕਦਾ? ਮਾਰਦਾ ਗੱਲਾਂ। ਤੂੰ ਉਹਨੂੰ ਲੈ ਕੇ ਤਾਂ ਆਈ ਇਸ ਘਰ ਦੇ ਵਿੱਚ। ਮੈਂ ਵੀ ਜੱਟ ਦਾ ਪੁੱਤ ਨਹੀਂ ਜਿਹਨੂੰ ਘਰ ਦੇ ਵਿੱਚ ਵਾੜ ਲਿਆ ਤਾਂ। ਲੈ ਕੇ ਆਊਗਾ ਇਸ ਘਰ ਦੇ ਵਿੱਚ। ਮੈਂ ਬਣਾਇਆ ਸਾਰਾ ਕੁਝ। ਆ ਕੇ ਉਹ ਆ ਕੇ ਇੱਥੇ ਆਪਦਾ ਰਾਜ ਕਰੂਗੀ।
ਰਾਣੋ, ਪ੍ਰੀਤ ਨਹੀਂ ਦਿਸਦੀ ਮੈਨੂੰ, ਮੈਂ ਸਾਰੇ ਕਿਤੇ ਦੇਖ ਲਈ।
ਅੱਛਾ, ਅੰਦਰ ਹੀ ਹੋਊਗੀ, ਕਿੱਥੇ ਜਾਣਾ ਉਹਨੇ?
ਨਾ, ਅੰਦਰ ਤਾਂ ਹੈ ਨੀ ਗੀ। ਤੁਹਾਨੂੰ ਪਤਾ ਨਹੀਂ, ਤੁਹਾਨੂੰ ਦੱਸ ਕੇ ਨਹੀਂ ਗਈ ਕਿਤੇ?
ਨਾ, ਮੈਨੂੰ ਤਾਂ ਕਿਤੇ ਵੀ ਨਹੀਂ ਦੱਸ ਕੇ ਗਈ। ਅੱਗੇ ਤਾਂ ਸਗੋਂ ਦੀ ਮੈਨੂੰ ਦੱਸ ਜਾਂਦੀ ਹੈ, ਅੱਜ ਤਾਂ ਮੈਨੂੰ ਲੱਗਿਆ ਸ਼ਾਇਦ ਅੰਦਰ ਹੀ ਹੋਣੀ ਹੈ, ਗਈ ਨਹੀਂ ਕਿਤੇ।
ਮੈਨੂੰ ਲੱਗਦਾ ਆ ਗਈ। ਇੱਕ ਮਿੰਟ, ਮੈਂ ਉਹਨਾਂ ਨਾਲ ਗੱਲ ਕਰਕੇ ਆਉਂਦੀ।
ਹਾਂ, ਇਹ ਵੀ ਕੁੜੀ ਦੀ ਨਾ ਵਿਪਤਾ ਹੀ ਪਾਈ ਰੱਖਦੀ ਆ ਆਪਦੀ ਮਾਂ ਨੂੰ ਵੀ ਦੱਸ ਤੂੰ ਘਰੇ ਟਿਕ ਜਾ।
ਕੀ ਬਣ, ਕਿੱਥੇ ਗਈ ਸੀ?
ਮੰਮੀ, ਮੈਂ
ਮੈਂ ਸਾਰੇ ਕਿਤੇ ਲੱਭ ਲਿਆ, ਮੈਨੂੰ ਇੰਨੀ ਟੈਨਸ਼ਨ ਹੋਈ ਪਈ ਆ। ਮੈਂ ਕਿਹਾ ਪਤਾ ਨਹੀਂ ਕਿੱਧਰ ਭੱਗ ਗਈ। ਮੈਂ ਤੇਰੀ ਮਾਸੀ ਨੂੰ ਪੁੱਛਿਆ ਰਾਣੋ ਨੂੰ, ਉਹ ਕਹਿੰਦੀ ਨਹੀਂ, ਮੈਨੂੰ ਤਾਂ ਦੱਸ ਕੇ ਨਹੀਂ ਗਈ ਕਿਤੇ। ਕਿੱਥੇ ਗਈ ਸੀ?
ਮੈਂ ਸਹੇਲੀ ਕੋਲ ਗਈ ਸੀਗੀ, ਕੰਮ ਜਿਹਾ ਪੁੱਛਣ ਗਈ ਸੀਗੀ ਉਹਨੂੰ।
ਕਿੱਥੇ ਕਿਤਾਬਾਂ, ਜਿਹੜਾ ਕੰਮ ਪੁੱਛਣ ਗਈ ਸੀ?
ਉਹ ਕਿਤਾਬਾਂ, ਉਹ ਨਾ ਉਹਦੀ ਕਾਪੀ ਮੇਰੇ ਕੋਲ ਆ ਗਈ ਸੀਗੀ ਅੱਜ, ਤਾਂ ਉਹ ਫੜਾਉਣ ਵਗ ਗਈ ਸੀਗੀ ਮੈਂ।
ਸਹੀ ਸੀ ਦੱਸ ਦੇ ਮੈਨੂੰ, ਕਿੱਥੇ ਗਈ ਸੀ?
ਸੱਚੀ ਸੱਚੀ ਦੱਸੀ ਜਾਂਦੀ ਆ ਮੰਮੀ।
ਕਿਹੜੀ ਸਹੇਲੀ ਕੋਲ ਗਈ ਸੀ?
ਮੈਂ ਉਹਦੇ ਕੋਲ, ਸਿਮਰ ਕੋਲ।
ਅੱਛਾ।
ਹਾਂ।
ਆ ਮੂੰਹ ਤੇ ਕੀ ਲੱਗਿਆ, ਕੀ ਖਾ ਕੇ ਆਈ ਹੈ?
ਕੁਛ ਨਹੀਂ, ਉਹ ਤਾਂ ਨਾ ਉਹਨੇ ਚੀਜ਼ ਇਕੱਠੇ ਬੈਠ ਕੇ ਅਸੀਂ ਨਾਲ ਕੰਮ ਕਰੀ ਜਾਂਦੇ ਸੀਗੇ, ਕੁਰਕੁਰੇ ਜਿਹੇ ਲਈ ਸੀ, ਉਹ ਖਾ ਕੇ ਆਈ ਆ।
ਪ੍ਰੀਤ, ਇਹ ਗਲਤ ਗੱਲ ਆ ਤੇਰੀ, ਤੂੰ ਐ ਬਿਨਾਂ ਦੱਸੇ ਘਰੋਂ ਵਗ ਗਈ ਹੈ। ਨਾ ਤੇਰੇ ਕੋਲ ਫੋਨ ਆ ਵੀ ਬੰਦਾ ਫੋਨ ਲਾ ਕੇ ਪੁੱਛ ਲੈ, ਕੱਲ ਕੋਈ ਗੱਲਬਾਤ ਹੋ ਗਈ ਫੇਰ। ਨਾ ਤੂੰ ਆਪਦੀ ਮਾਸੀ ਨੂੰ ਦੱਸਿਆ ਕੁਛ, ਤੂੰ ਉਹਨੂੰ ਤਾਂ ਦੱਸ ਜਾਂਦੀ, ਮੈਨੂੰ ਤੇ ਫਿਕਰ ਹੋਈ ਪਈ ਆ। ਕਮਾਲ ਕਰਦੀ ਆ ਤੂੰ।
ਓਹੋ, ਮੈਂ ਨਾ ਮਾਸੀ ਨੂੰ ਤਾਂ ਨੀ ਦੱਸ ਕੇ ਗਈ, ਮੈਂ ਕਿਹਾ ਜੇ ਮਾਸੀ ਨੂੰ ਦੱਸੂ ਬੇਬੇ ਸੁਣ ਲੂਗੀ, ਬੇਬੇ ਨੇ ਮੈਨੂੰ ਕਿਤੇ ਜਾਣ ਨਹੀਂ ਦੇਣਾ, ਤਾਂ ਕਰਕੇ।
ਤੇ ਫਿਰ ਕੀ ਹੋ ਗਿਆ, ਉਹ ਵੱਡੇ ਆ, ਉਹ ਤੇਰੀ ਫਿਕਰ ਹੀ ਕਰਦੇ ਆ ਨਾ। ਪਰ ਅੱਜ ਤੋਂ ਬਾਅਦ ਇਹ ਗਲਤੀ ਨਹੀਂ ਹੋਣੀ ਚਾਹੀਦੀ, ਜਿੱਥੇ ਵੀ ਜਾਣਾ ਦੱਸ ਕੇ ਜਾਣਾ, ਬਿਨਾਂ ਦੱਸੇ ਘਰੋਂ ਬਾਹਰ ਨਹੀਂ ਜਾਣਾ।
ਠੀਕ ਹੈ ਮੰਮੀ, ਧਿਆਨ ਰੱਖੂੰਗੀ।
ਠੀਕ ਹੈ ਨਾ?
ਹਾਂ।
ਹਾਂ, ਨਹੀਂ ਮੈਂ ਨਹੀਂ ਘਰੇ ਹੈਗੀ ਤਾਂ ਰਾਣੋ ਮਾਸੀ ਨੂੰ ਦੱਸ ਕੇ ਜਾ ਆਪਦੀ ਨੂੰ।
ਚੰਗਾ।
ਹਾਂ, ਹੁਣ ਆ ਜਾ ਅੰਦਰ।
ਬਚ ਗਈ। ਮੈਨੂੰ ਕੀ ਪਤਾ ਸੀਗਾ ਮੰਮੀ ਪਹਿਲੇ ਮੂਹਰੇ ਗੇਟ 'ਚ ਖੜੀ ਆ। ਸ਼ੁਕਰ ਆ ਕੋਈ ਨਾ ਕੋਈ ਬਹਾਨਾ ਮਾਰਤਾ। ਪਰ ਨਾ ਮੈਨੂੰ ਇੰਝ ਲੱਗੀ ਜਾਂਦਾ ਮੰਮੀ ਨੂੰ ਮੈਂ ਝੂਠ ਨਹੀਂ ਬੋਲਣਾ ਸੀਗਾ। ਜੇ ਹੁਣ ਅੰਕਲ ਦਾ ਦੱਸੂਗੀ ਫਿਰ ਮੰਮੀ ਮੈਨੂੰ ਲੜੂਗੀ। ਚੱਲ ਕੋਈ ਨਾ।
ਹੈਲੋ ਹੈਲੋ, ਹਾਂ ਜੀ, ਮੈਂ ਕਿੱਕਰ ਸਿੰਘ ਬੋਲਦਾ ਬਠਿੰਡੇ ਤੋਂ। ਤੂੰ ਮੈਨੂੰ ਨਹੀਂ ਜਾਣਦਾ, ਮੈਨੂੰ ਤੇਰਾ ਨੰਬਰ ਦਿੱਤਾ ਸੀ ਬਾਈ ਦੀਪੇ ਨੇ। ਹਾਂ, ਇੱਕ ਛੋਟਾ ਜਿਹਾ ਕੰਮ ਸੀ। ਨਹੀਂ ਨਹੀਂ, ਐਡੀ ਐਡੀ ਗੱਲ ਨਹੀਂ, ਛੋਟਾ ਹੀ ਹੈ ਕੰਮ ਤਾਂ। ਨਹੀਂ ਨਹੀਂ ਨਹੀਂ, ਮਾਰਨਾ ਨਹੀਂ, ਬਸ ਉੱਦਾਂ ਹੀ ਧਮਕਾਉਣਾ ਧਮਕਾਉਣਾ ਤੇ ਮਾੜਾ ਮੋਟਾ ਕੋਈ ਲੱਤ ਬਾਂਹ ਤੋੜਨੀ। ਕੋਈ ਗੱਲ ਨਹੀਂ, ਪੈਸਿਆਂ ਦਾ ਫਿਕਰ ਨਾ ਕਰ ਤੂੰ, ਕੰਮ ਹੋ ਜਾਊਗਾ। ਤੂੰ ਦੱਸ ਕਿੰਨੇ? 1 ਲੱਖ? ਤੈਨੂੰ 1.5 ਲੱਖ ਦਿੱਤਾ। ਹਾਂ, ਬੰਦਾ ਭੇਜ ਮੇਰੇ ਕੋਲ, ਪਰ ਬੰਦਾ ਤਸੱਲੀ ਬਖਸ਼ ਹੋਣਾ ਚਾਹੀਦਾ ਤੇ ਹਾਂ, ਮੇਰਾ ਨਾਂ ਵੀ ਨਹੀਂ ਆਉਣਾ ਚਾਹੀਦਾ ਵਿੱਚ। ਬਸ ਠੀਕ ਹੈ, ਬਸ ਤੂੰ ਜਿਵੇਂ ਮਰਜ਼ੀ ਕਰ, ਮੁੰਡਾ ਭੇਜ ਮੇਰੇ ਕੋਲ। ਤੈਨੂੰ WhatsApp ਤੇ ਲੋਕੇਸ਼ਨ ਭੇਜਦਾ, ਬਸ ਕਿਸੇ ਨੂੰ ਪਤਾ ਨਾ ਲੱਗੇ, ਠੀਕ ਹੈ? ਚੰਗਾ।
ਨਹੀਂ, ਮੈਂ ਆਪਦੇ ਪਿਓ ਦਾਦਿਆਂ ਦੀ ਜ਼ਮੀਨ ਦੇ ਉੱਤੇ ਕਿਸੇ ਵੀ ਐਰੇ ਗਹਿਰੇ ਨੱਥੂ ਖੈਰੇ ਦਾ ਹੱਕ ਨਹੀਂ ਹੋਣ ਦੇਵਾਂਗਾ, ਕਦੇ ਵੀ ਨਹੀਂ। ਤੇ ਨਾ ਹੀ ਕੋਈ ਜਾਤ ਕਜਾਤ ਦੀ ਤੀਵੀਂ ਆ ਕੇ ਮੇਰੇ ਘਰ 'ਚ ਵੱਸ ਸਕਦੀ ਹੈ। ਮੈਨੂੰ ਚਾਹੇ ਹੁਣ ਤੁਸੀਂ ਚੰਗਾ ਕਹੋ ਤੇ ਚਾਹੇ ਕਹੋ ਮਾੜਾ, ਪਰ ਮੈਂ ਉਸ ਕੁੜੀ ਨੂੰ ਹੁਣ ਜਿੰਦਾ ਰਹਿਣ ਨਹੀਂ ਦੇਵਾਂਗਾ, ਨਹੀਂ ਰਹਿਣ ਦੇਵਾਂਗਾ।
ਮੇਰੇ ਤਾਂ ਹੱਥਾਂ ਦੇ ਭਾਂਡੇ ਛੁੱਟ ਗਏ। ਇਹੀ ਜੀ ਮਰ ਜਾਂਦੀ ਜੰਮਦੀ ਦੇ ਗਲ ਗੁੱਠਾ ਦਿੱਤਾ ਹੁੰਦਾ, ਅੱਜ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਹੈਲੋ।
ਹੈਲੋ।
ਹਾਂ ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ, ਠੀਕ ਹੈ ਤੂੰ?
ਹਾਂ ਮਾਂ, ਕਿਉਂ, ਕੀ ਹੋ ਗਿਆ?
ਕੀ ਹੋਣਾ ਤੇ ਕਿੱਥੇ ਹੈ ਹੁਣ?
ਮੈਂ ਤਾਂ ਮਾਂ ਘਰੇ ਹੀ ਸੀਗੀ, ਇੱਧਰ ਦੁੱਧ ਪਵਾਉਣ ਆਈ ਸੀ ਮਾੜਾ ਜਿਹਾ।
ਨਾ ਤੂੰ ਮੈਨੂੰ ਇੱਕ ਗੱਲ ਦੱਸ ਪੁੱਤ।
ਹਾਂ ਮਾਂ।
ਵੀ ਇਸ ਘਰ 'ਚ ਕੀ ਕਮੀ ਤੀ? ਨੀ ਆਹ ਕੋਈ ਮੁੰਡੇ 'ਚ ਕਮੀ ਤੀ ਕਿ ਕਿਸੇ ਘਰ 'ਚ ਕਮੀ ਤੀ ਕਿ ਤੇਰੇ ਸੱਸ ਸਹੁਰਾ ਤੰਗ ਕਰਦੇ ਤੀ?
ਨਾ ਮਾਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਕਿਉਂ, ਕੀ ਹੋ ਗਿਆ?
ਨੀ ਕੀ ਹੋਣਾ ਤੀ, ਜਿਹੜਾ ਨਹੀਂ ਹੋਣਾ ਤੀ ਉਹ ਕਰਕੇ ਹਲੇ ਤੂੰ ਪਾਗਲ ਨਾ ਬਣ।
ਹੈਲੋ।
ਹੈਲੋ, ਹੈਲੋ।
ਹਾਂ ਮਾਂ, ਕੀ ਹੋ ਗਿਆ?
ਹਾਏ ਮੈਂ ਮਰ ਜਾ, ਤੂੰ ਫੋਨ ਤੇ ਗੱਲ ਤਾਂ ਕਰ ਲੈ ਚੰਗੀ ਤਰ੍ਹਾਂ ਮਾਂ ਨਾਲ, ਕਿਉਂ ਪਰਾਂ ਮੂੰਹ ਕਰ ਲਾਨੀ ਐ?
ਮਾਂ, ਮੈਂ ਤਾਂ ਗੱਲ ਕਰੀ ਜਾਨੀ ਆ, ਤੂੰ ਹੀ ਨਹੀਂ ਬੋਲਦੀ ਪਈ, ਦੱਸ ਕੀ ਹੋ ਗਿਆ?
ਤੈਂ ਬੋਲਣ ਜੋਕਰੀ ਮੈਂ ਛੱਡੀ ਨਹੀਂ, ਤੈਂ ਛੱਡੀ ਨਹੀਂ ਮੈਂ ਤੂੰ ਸਾਰੇ ਵਿਹੜੇ 'ਚ ਨਾ ਤੈਂ ਮੂੰਹ ਕਾਲਾ ਕਰਾਤਾ ਕਾਲਕ ਦੱਸ ਨੇ, ਤੂੰ ਮਰ ਜਾਂਦੀ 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 ਮਰ ਜਾਂਦੀ ਤੂੰ।
ਮਾਂ, ਐ ਕਿਉਂ ਬੋਲੀ ਜਾਨੀ ਆ? ਤੂੰ ਤਾਂ ਮੈਨੂੰ ਵੀ ਟੈਨਸ਼ਨ ਦੇਈ ਜਾਨੀ ਆ। ਸਾਫ਼-ਸਾਫ਼ ਗੱਲ ਦੱਸ ਨਾ, ਕੀ ਹੋਈ ਆ?
ਹਲੇ ਟੈਨਸ਼ਨ ਆਊ ਨਹੀਂ ਤੈਨੂੰ, ਸਾਨੂੰ ਟੈਨਸ਼ਨ ਦੇ ਕੇ ਤੂੰ ਸੌਖੀ ਰਹਿ ਜਾਏਂਗੀ।
ਮਾਂ, ਗੱਲ ਦੱਸੇਂਗੀ ਕਿ ਨਹੀਂ?
ਪਾਲ ਕੇ ਪੁੱਤਾਂ ਵਾਂਗੂ ਅੱਜ ਤੂੰ ਮੈਨੂੰ ਆਹ ਦਿਨ ਦਿਖਾ ਤੇ।
ਪਰ ਮੈਂ ਤਾਂ ਮਾਂ ਕੁਛ ਕੀਤਾ ਹੀ ਨਹੀਂ, ਮੈਨੂੰ ਦੱਸ ਤਾਂ ਦੇ ਮੈਂ ਇਹੋ ਜਿਹਾ ਕੀ ਕਰਤਾ, ਮੈਨੂੰ ਤਾਂ ਪਤਾ ਵੀ ਨਹੀਂ ਹੈਗਾ।
ਤੈਨੂੰ ਦੱਸਦੀ ਐ, ਤੂੰ ਭੋਲੀ ਨਾ ਬਣ। ਤੇਰੀ ਸੱਸ ਦਾ ਫੋਨ ਆਇਆ ਤੀ, ਆ ਤੇਰੇ ਸਾਰੀਆਂ ਕਰਤੂਤਾਂ ਮੈਨੂੰ ਦੱਸਦੀਆਂ ਤੇਰੀ ਸੱਸ ਨੇ।
ਮੇਰੀ ਸੱਸ ਦਾ ਤੁਹਾਨੂੰ?
ਹਾਂ।
ਕੀ ਕਿਹਾ ਉਹਨਾਂ ਨੇ?
ਨਾ ਤੂੰ ਮੈਨੂੰ ਐਂ ਦੱਸ ਵੀ ਜੇ ਇਹਨਾਂ 'ਚ ਕੋਈ ਮਾੜੀ ਮੋਟੀ ਕਮੀ ਪੇਸ਼ੀ ਤੀ, ਤੈਨੂੰ ਲੜਦਾ ਸੀ ਪ੍ਰਾਹੁਣਾ ਲੜਦਾ ਸੀ, ਤੇਰੀ ਸੱਸ ਸਹੁਰਾ ਲੜਦੇ, ਤੂੰ ਮੈਨੂੰ ਦੱਸਦੀ ਐ, ਐਡਾ ਕਦਮ ਕਿਉਂ ਚੱਕਿਆ ਬੇਲਾਇਕੀ ਤੈਂ?
ਹਾਂ। ਮਾਂ, ਪਰ ਮੈਂ ਇਹੋ ਜਿਹੀ ਕੋਈ ਗੱਲ ਕੀਤੀ ਹੋਈ ਨਹੀਂ, ਨਾ ਕੋਈ ਇਹੋ ਜਿਹਾ ਕਦਮ ਚੱਕਿਆ। ਤੂੰ ਕਿਹੜੇ ਕਦਮ ਦੀ ਗੱਲ ਕਰੀ ਜਾਂਦੀ ਹੈ?
ਦੱਸ ਮੈਂ ਕਿਵੇਂ ਸ਼ਰੀਕੇ 'ਚ ਮੂੰਹ ਦਿਖਾਵਾਂ ਹੁਣ? ਆ ਤਲਾਕ ਦੇ ਕਿਉਂ ਪੇਪਰਾਂ ਤੇ ਤੈਂ ਸਾਈਨ ਕਰੇ ਨੇ? ਕਿਉਂ ਸਾਈਨ ਕਰੇ ਨੇ? ਮਰ ਜਾਂਦੀ ਤੂੰ ਇਹੀ ਜਿਹੀ ਜਾਂਦੀ।
ਮਾਂ, ਮੈਂ ਉਹ ਵੀ ਤਲਾਕ ਦੇ ਪੇਪਰਾਂ ਤੇ? ਤੇਰਾ ਦਿਮਾਗ ਤਾਂ ਸਹੀ ਹੈ?
ਹਾਂ, ਤਲਾਕ ਦੇ ਪੇਪਰਾਂ ਤੇ।
ਮਾਂ, ਮੈਨੂੰ ਤਾਂ ਪਤਾ ਵੀ ਨਹੀਂ ਕਿਹੜੇ ਤਲਾਕ ਦੇ ਪੇਪਰਾਂ ਦੀ ਗੱਲ ਕਰ ਰਹੀ ਹੈ ਤੂੰ।
ਆ ਜਿਹੜਾ ਤੈਂ ਦਿੱਤਾ ਪ੍ਰਾਹੁਣੇ ਨੂੰ ਤਲਾਕ, ਉਹਦੀ ਗੱਲ ਕਰਦੀ ਆ ਮੈਂ।
ਮਾਂ, ਮੈਂ ਤਾਂ ਕਿਸੇ ਨੂੰ ਕੋਈ ਤਲਾਕ ਨਹੀਂ ਦਿੱਤਾ ਹੈਗਾ ਗਾ। ਤੈਨੂੰ ਇਹ ਗੱਲ ਕਿਹਨੇ ਕਹੀ ਆ?
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆ ਤੇਰੀ ਸੱਸ ਦਾ ਫੋਨ ਆਇਆ ਤੀ ਮੈਨੂੰ। ਮੈਨੂੰ ਕਹਿੰਦੀ ਐ ਆਪਦੀ ਧੀ ਨੂੰ ਲੈ ਜਾਓ, ਕਿਤੇ ਹੋਰ ਬਿਠਾ ਦਿਓ, ਕਿਤੇ ਹੋਰ ਵਿਆਹ ਦਿਓ, ਮੇਰੇ ਪੁੱਤ ਨੂੰ ਤਲਾਕ ਦੇਤਾ ਤੇਰੀ ਬੇਕਰਤੂਤੀ ਧੀ ਨੇ।
ਹਾਂ। ਮਾਂ, ਮੈਨੂੰ ਤੇਰੀ ਸਹੁੰ ਲੱਗੇ, ਇਹ ਜੀ ਕੋਈ ਗੱਲ ਨਹੀਂ ਹੈਗੀ। ਮੈਂ ਉਹਨੂੰ ਤਲਾਕ ਕਿਉਂ ਦਊਂਗੀ? ਜਦੋਂ ਤੂੰ ਮੈਨੂੰ ਏਡੀ ਗੱਲ ਕਹਿ ਰੱਖੀ ਹੈ ਵੀ ਜਿਉਂਦੀ ਮਰਦੀ ਇੱਥੇ ਹੀ ਰਹਿ, ਫਿਰ ਮੈਂ ਇੱਥੇ ਹੀ ਆਵਾਂ। ਮੈਂ ਤਾਂ ਕਦੇ ਇਹ ਘਰ ਉਹਨੂੰ ਬਗਾਨਾ ਸਮਝਿਆ ਹੀ ਨਹੀਂ, ਇੱਥੇ ਹੀ ਰਹਿੰਦੀ ਆ। ਮੈਂ ਉਹਨਾਂ ਨੂੰ ਤਲਾਕ ਕਿਉਂ ਦਊਂਗੀ ਭਲਾ?
ਪੁੱਤ, ਮੈਂ ਤੈਨੂੰ ਬਹੁਤ ਸੰਸਕਾਰ ਦਿੱਤੇ ਸੀ, ਬਹੁਤ ਸਮਝਾਇਆ ਤੀ, ਧੀ ਇਹ ਚੰਗੇ ਮਾੜਾ ਟਾਈਮ ਨਾ ਤੂੰ ਆਪਦੇ ਸਹੁਰੇ ਕੱਢੀ, ਪਰ ਮੈਨੂੰ ਨਾ ਮਾੜਾ ਮੋਟਾ ਵੀ ਤੇਰਾ ਕੰਡੇ ਜਿੰਨਾ ਪਤਾ ਨਾ ਲੱਗਿਆ ਵੀ ਮੇਰੀ ਧੀ ਔਖੀ ਹੈ ਕਿ ਸੌਖੀ ਹੈ। ਅੱਜ ਤਾਂ ਸਾਰੀ
ਫਿਰ ਮਾਂ, ਮੈਂ ਤਾਂ ਤੈਨੂੰ ਅੱਜ ਤੱਕ ਦੱਸਿਆ ਵੀ ਨਹੀਂ ਹੈਗਾ। ਜਿਹੜਾ ਵੀ ਕੁਝ ਮੇਰੇ ਤੇ ਬੀਤਦਾ, ਮੈਂ ਤਾਂ ਹਮੇਸ਼ਾ ਆਪਦੇ ਤੱਕ ਰੱਖਦੀ ਆ। ਜੇ ਤੇਰੇ ਕੋਲ ਕਦੇ ਕੋਈ ਫੋਨ ਕਰਨਾ, ਗੱਲ ਕਰਦਾ, ਤਾਂ ਤੂੰ ਕਹਿ ਦਿੰਦੀ ਆ ਵੀ ਜਿਵੇਂ ਮਰਜ਼ੀ ਇੱਥੇ ਹੀ ਰਹਿ।
ਕੀ ਹੋ ਗਿਆ ਤੀ ਪੁੱਤ, ਮੈਥੋਂ ਤੇਰਾ ਫੋਨ ਨਹੀਂ ਚੱਕਿਆ ਗਿਆ ਤੀ? ਤੂੰ ਮਾੜਾ ਮੋਟਾ ਮੈਨੂੰ ਦੱਸਦਾ ਦੀ, ਤੂੰ ਪੇਕੀ ਮਰ ਜਾਂਦੀ, ਪੇਕੀ ਆ ਕੇ ਬਹਿ ਜਾਂਦੀ, ਮੈਂ ਤੈਨੂੰ ਹੋਰ ਆਪਦੇ ਹੱਥੀਂ ਨਾ ਤੋਰਦਾ ਦੀ ਕਿਸੇ ਦੇ।
ਮਾਂ, ਮੇਰੀ ਗੱਲ ਸੁਣ, ਪਹਿਲਾਂ ਨਾ ਚੁੱਪ ਕਰ, ਰੋਣਾ ਬੰਦ ਕਰ, ਚੁੱਪ ਕਰ। ਦੂਜੀ ਗੱਲ ਮਾਂ, ਮੈਨੂੰ ਤੇਰੀ ਸਹੁੰ ਲੱਗੇ, ਇਹ ਜੀ ਕੋਈ ਗੱਲ ਹੀ ਨਹੀਂ ਹੈ। ਮੈਂ ਤਲਾਕ ਨਹੀਂ ਲੈ ਰਹੀ। ਮੈਨੂੰ ਲੱਗਦਾ ਮੇਰੀ ਸੱਸ ਨੇ ਤੇਰੇ ਕੋਲ ਝੂਠ ਬੋਲਿਆ।
ਤੂੰ ਪੁੱਤ ਮੇਰੀ ਸਹੁੰ ਖਾ ਕੇ ਨਾ, ਆਪਦੇ ਪਿਓ ਦੀ ਸਹੁੰ ਖਾ ਕੇ ਇੱਕ ਗੱਲ ਦੱਸ ਦੇ ਵੀ ਇਹ ਗੱਲ ਸਹੀ ਹੈ ਕਿ ਝੂਠ ਹੈਗੀ।
ਮਾਂ, ਇਹ ਗੱਲ ਜਮਾਂ ਝੂਠ ਹੈ।
ਪਰ ਪੁੱਤ
ਮੈਨੂੰ ਮੇਰੇ ਪਿਓ ਦੀ ਸਹੁੰ ਲੱਗੇ ਮਾਂ, ਇਹ ਗੱਲ ਜਮਾਂ ਝੂਠ ਹੈ। ਤੂੰ ਮੇਰੀ ਗੱਲ ਕਿਉਂ ਨਹੀਂ ਸੁਣਦੀ? ਰੋਈ ਜਾਂਦੀ ਹੈ।
ਚੱਲ ਪੁੱਤ, ਮੈਨੂੰ ਯਕੀਨ ਆ ਗਿਆ, ਤੂੰ ਆਪਦੇ ਪਿਓ ਦੀ ਸਹੁੰ ਜਮੀ ਝੂਠ ਨਹੀਂ ਕਰ ਖਾਂਦੀ ਦੀ ਪੁੱਤ। ਹੁਣ ਮੈਨੂੰ ਤੇਰੇ ਤੇ ਯਕੀਨ ਹੋ ਗਿਆ।
ਹਾਂ ਮਾਂ।
ਪਰ ਮੈਨੂੰ ਤੇਰੀ ਸੱਸ ਦਾ ਹੀ ਫੋਨ ਆਇਆ ਸੀ, ਕਹਿੰਦੀ ਮੇਰੇ ਪੁੱਤ ਨੂੰ ਤੇਰੀ ਧੀ ਨੇ ਤਲਾਕ ਦੇਤਾ।
ਨਹੀਂ ਮਾਂ, ਮੈਂ ਕੋਈ ਤਲਾਕ ਨਹੀਂ ਦਿੱਤਾ ਹੈਗਾ। ਮੇਰੀ ਗੱਲ ਸੁਣ, ਤੂੰ ਬਾਪੂ ਨੂੰ ਲੈ ਕੇ ਆ ਇੱਥੇ, ਬੈਠ ਕੇ ਤੁਸੀਂ ਆਹਮਣੋ ਸਾਹਮਣੇ ਗੱਲ ਕਰ ਲਓ, ਸਭ ਕੁਝ ਕਲੀਅਰ ਹੋ ਜਾਊਗਾ। ਹੁਣ ਆਏ ਤਾਂ ਮੈਨੂੰ ਨਹੀਂ ਪਤਾ ਕਿਹਨੇ ਤੇਰੇ ਤੱਕ ਝੂਠ ਬੋਲਿਆ, ਕਿਹਨੇ ਸੱਚ।
ਨਹੀਂ, ਤੇਰਾ ਪਿਓ ਤਾਂ ਮੈਂ ਆਉਣ ਜੋਕਰਾਂ ਦੱਸ ਛੱਡੇ ਹੀ ਨਹੀਂ, ਪੱਟ ਪੈਣੀ ਨੇ। ਮੈਂ ਜਾ ਕੇ ਉਹਨੂੰ ਦੱਸਦਾ ਵੀ ਆਪਣੀ ਕੁੜੀ ਨੇ ਤਲਾਕ ਦੇਤਾ, ਉਹ ਤਾਂ ਮਰਨ ਵਾਲਾ ਹੋ ਰਿਹਾ ਹੈਗਾ।
ਮਾਂ, ਮਾਂ, ਤੂੰ ਕਿਉਂ ਬਾਪੂ ਨੂੰ ਦੱਸਿਆ? ਮੇਰੇ ਨਾਲ ਤਾਂ ਗੱਲ ਕਰ ਲੈਂਦੀ ਪਹਿਲਾਂ ਇੱਕ ਵਾਰੀ।
ਪੁੱਤ, ਕੀ ਕਰਾਂ, ਮੈਨੂੰ ਭਾਜੜਾ ਪੈ ਗਿਆ, ਤੈਨੂੰ ਪਤਾ ਵੀ ਧੀ ਦੀ ਕਿੱਡੀ ਇੱਜ਼ਤ ਹੁੰਦੀ ਹੈਗੀ। ਚੱਲ ਪੁੱਤ, ਮੈਂ ਫੋਨ ਕੱਟਦੀ ਐ, ਫੋਨ ਤੇ ਨਹੀਂ ਗੱਲ ਹੁੰਦੀ।
ਚੰਗਾ ਮਾਂ, ਧਿਆਨ ਰੱਖੀ ਆਪਦਾ, ਰੋਣਾ ਨਹੀਂ ਹੈਗਾ, ਇੱਥੇ ਆ ਜਿਓ ਮੇਰੇ ਕੋਲੇ।
ਕੋਈ ਨਾ, ਕੋਈ ਨਾ ਪੁੱਤ, ਮੈਂ ਹੁਣ ਨਾ ਇੱਥੇ ਆ ਕੇ ਇਹਨਾਂ ਨਾਲ ਗੱਲ ਕਰਦੀ ਹੈਗੀ। ਮੈਂ ਫੜਦੀ ਆ ਉਹਦੀ ਸੜੀ ਹੋਈ ਤੀਵੀਂ ਦੀ ਗੁੱਤ, ਜਿਹਨੇ ਮੇਰੀ ਧੀ ਦੇ ਏਡੇ ਏਡੇ ਦੋਸ਼ ਲਾਏ ਨੇ।
ਉਹ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, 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 ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਏ ਮਿਸਟਰ ਬੱਬਲ।
ਕੀ?
Mister Babbal, Babbal.
Punjabi ਚ ਬੋਲ।
ਮਿਸਟਰ ਕਿੱਕਰ?
ਹਾਂ।
ਤੁਸੀਂ ਹੋ?
ਹਾਂ, ਮੈਂ ਹਾਂ। ਤੂੰ ਕੌਣ ਹੈ?
ਮੈਂ ਜੱਗਾ।
ਜੱਗਾ?
ਬਦਮਾਸ਼।
ਜੱਗਾ? ਹੂੰ, ਤੂੰ ਬਦਮਾਸ਼ ਹੈ?
ਲੱਗਦਾ ਨਹੀਂ,
ਹੂੰ।
ਪਰ ਮੈਂ ਹੈਗਾ। ਉਹ ਮੈਂ ਵਾਸ਼ਿੰਗ ਮਸ਼ੀਨ ਆਏ ਦੇਖੀ ਜਾਣਾ।
ਪਹਿਲਾਂ ਕਦੇ ਕੋਈ ਕੰਮ ਕੀਤਾ ਹੈ ਜਾਂ?
ਕੀਤਾ?
ਹੂੰ।
ਕੀਤੇ ਐ, ਬਹੁ ਵਚਨ, ਬਹੁਤ ਜ਼ਿਆਦੇ ਕੀਤੇ ਐ।
ਕੀ ਕੀਤਾ?
ਮੈਨੂੰ ਤਾਂ ਬੰਦਾ ਮਰੇ ਬਿਨਾ ਨੀਂਦ ਹੀ ਨਹੀਂ ਆਉਂਦੀ।
ਕੀ ਨਾਮ ਦੱਸਿਆ ਸੀ ਤੂੰ ਆਪਦਾ?
ਜੱਗਾ।
ਫੋਨ ਹੈਗਾ ਤੇਰੇ ਕੋਲ?
ਹਾਂਜੀ।
ਕੱਢੀ ਵਾਰ। ਜੀ, ਮੈਨੂੰ ਫੋਨ ਨਹੀਂ ਮੜਿਆ ਜਿਹਨੇ ਤੈਨੂੰ ਭੇਜਿਆ। ਹੈਲੋ, ਉਹ ਚੀਮੇ ਕਿੱਕਰ ਬੋਲਦਾ। ਓਏ ਆਹ ਕੀ ਨਮੂਨਾ ਜਿਹਾ ਭੇਜਤਾ ਮੇਰੇ ਕੋਲੇ? ਮੈਂ ਤੈਨੂੰ ਕੀ ਕਿਹਾ ਸੀ? ਪੈਸੇ ਭਾਵੇਂ ਜਿੰਨੇ ਮਰਜ਼ੀ ਲੱਗ ਜਾਣ, ਬੰਦਾ ਚੱਜ ਦਾ ਭੇਜੀ। ਇਹ ਕਿਸੇ ਪਾਸੋਂ ਲੱਗਦਾ ਗੁੰਡਾ? ਇਹ ਤਾਂ ਮਾਰ ਕੇ ਲਪੜਾ 2 ਮਿੰਟ ਚ ਮੂਤ ਕੱਢ ਦੂ ਕੋਈ ਨਾ ਕੋਈ ਦਾ। ਯਾਰ ਇਹ ਉਹ ਕਿੱਥੋਂ ਕਰ ਦੂਗਾ ਯਾਰ? ਤੂੰ ਮੈਨੂੰ ਉਹੀ ਕਰੀ ਜਾਂਦਾ ਗੱਲ। ਇੱਧਰ ਖੜ, ਇੱਥੇ ਖੜ ਪਹਿਲਾਂ ਇੱਕ ਥਾਂ ਤੇ ਟਿਕ। ਇਹ ਟਿਕਦਾ ਹੀ ਨਹੀਂ, ਕਰੂ ਕੀ ਕੰਮ ਇਹ? ਚੰਗਾ, ਪਹਿਲਾ ਕੇਸ ਆ ਤੇਰਾ? ਸੱਚ ਦੱਸ। ਉਹ ਕਹਿੰਦਾ ਪਹਿਲਾ ਕੇਸ ਹੀ ਹੈ ਇਹਦਾ। ਸੱਚ ਦੱਸ, ਸਹੁੰ ਖਾ।
ਪਹਿਲਾਂ ਹੀ ਹੈ ਜੀ।
ਪਹਿਲਾ ਹੀ ਹੈ ਨਾ?
ਹਾਂਜੀ, ਪਹਿਲਾਂ ਹੀ ਹੈ।
ਫੜਾ।
ਮੇਰੀ ਗੱਲ ਸੁਣ ਹੁਣ ਇੱਧਰ।
ਹਾਂਜੀ।
ਮੇਰੀ ਸੁਣ।
ਹਾਂਜੀ।
ਇੱਕ ਇੱਕ ਅੱਧੀ ਐਨਕ ਹੋਰ ਲਾ ਲੈਣੀ ਸੀ।
ਪੈਸੇ ਹੈ ਨਹੀਂ ਸੀ।
ਇੱਧਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹਿੱਲ ਘੱਟ, ਹਿੱਲ ਘੱਟ।
ਦੱਸੋ ਜੀ, ਦੱਸੋ ਜੀ, ਦੱਸੋ ਜੀ, ਦੱਸੋ।
ਮੇਰੀ ਸੁਣ ਗੱਲ। ਇੱਕ ਔਰਤ ਹੈ।
ਹਾਂ।
ਠੀਕ ਹੈ ਨਾ?
ਠੀਕ ਹੈ।
ਮੇਰੇ ਕਾਕੇ ਦੇ ਪਿੱਛੇ ਉਹਨੂੰ ਨਾ ਤੂੰ ਬਸ ਉਹਦੇ ਮਗਰੋਂ ਲਾਹੁਣਾ, ਲੱਤਾਂ ਬਾਹਾਂ ਤੋੜਦੀ, ਠੀਕ ਹੈ ਨਾ? ਇੱਧਰ ਲੱਤਾਂ ਬਾਹਾਂ ਤੋੜਨੀਆਂ ਨੇ, ਵੱਢਣੀਆਂ ਨਹੀਂ, ਮਾਰਨਾ ਨਹੀਂ। ਹਾਂ, ਤੋੜਨੀਆਂ ਨੇ। ਤੋੜ ਸਕਦਾ? ਪੱਕੀ ਗੱਲ ਹੈ?
ਸਿਰਫ 10 ਦਿਨ ਦਿਓ ਤੁਸੀਂ ਮੈਨੂੰ।
10 ਦਿਨ?
ਉਹ ਦਿਨ ਤਾਂ ਮੈਂ ਉਹੀ ਕਹਤੇ, ਤੋੜ ਤਾਂ ਮੈਂ ਘੰਟੇ 'ਚ ਹੀ ਦੇਣੀ ਹੈ। ਵਾਰਨਿੰਗ ਫਿਲਮ ਦੇਖ ਕੇ ਆਇਆ, ਜਲਦੀ ਦੱਸੋ।
ਮੇਰੀ ਗੱਲ ਸੁਣ, ਪੂਰੀ ਦੁਨੀਆ ਜਾਣਦੀ ਹੈ ਕਿ ਭਰੂਣ ਹੱਤਿਆ ਪਾਪ ਹੈ। ਮੈਨੂੰ ਬਾਹਲੇ ਲੈਕਚਰ ਨਾ ਦੇ, ਠੀਕ ਹੈ ਨਾ?
ਹਾਂਜੀ।
ਡਾਕਟਰਾਂ ਡਾਕਟਰਾਂ ਦੀ ਗੱਲ ਕਰਕੇ ਬਾਹਲੇ ਮੈਸੇਜ ਨਾ ਦੇ। ਮੈਂ ਤੈਨੂੰ ਦੱਸਾਂ ਗੱਲ, ਹੀਰੋ ਨਾ ਬਣ ਮੇਰੇ ਮੂਹਰੇ, ਗੁੰਡਾ ਨਾ ਗੁੰਡਾ ਬਣ ਕੇ ਰਹਿ। ਸਿੱਧੀ ਦੱਸ, ਕੁੜੀ ਨੂੰ ਮਾਰ ਦੇਂਗਾ?
ਮਾਰ ਦਾਂਗੇ ਜੀ।
ਉਹ ਕੁੜੀ, ਤੈਨੂੰ ਮੈਂ ਦੱਸਾਂ ਗੱਲ।
ਦੱਸੋ ਜੀ।
ਮੇਰੇ ਜੋੜਾਂ 'ਚ ਬੈਠੀ ਹੋਈ ਹੈ। ਮੈਂ ਤੈਨੂੰ ਫੋਟੋ ਭੇਜਦਾ ਤੇ ਉਸ ਤੋਂ ਬਾਅਦ ਉਹਨੂੰ ਚੱਕਣਾ।
ਠੀਕ ਹੈ। ਕੰਮ ਤਾਂ ਹੋ ਗਿਆ ਸਰਦਾਰਾ। ਟੈਂ ਟੜਾਂ ਟੜਾਂ।
ਐਡਰੈਸ ਪਤਾ ਹੈ?
ਤੁਸੀਂ ਭੇਜੋਗੇ?
ਪਤਾ ਭੇਜੂੰਗਾ ਤਾਂ ਹੈਗਾ, ਫਿਰ ਪੂਰੀ ਗੱਲ ਤਾਂ ਸੁਣ ਜਾ।
ਦੱਸੋ ਜੀ। ਆ ਛੱਡੋ ਜੀ ਥੋੜਾ ਜਿਹਾ।
ਹਾਂ।
ਬਦਮਾਸ਼ਾਂ ਵਾਲੀ ਫੀਲ ਹੈ।
ਮੇਰੀ ਸੁਣ ਗੱਲ।
ਹਾਂਜੀ।
ਅੱਜ ਸ਼ਾਮ ਤੱਕ ਕੰਮ ਨਾ ਹੋਇਆ ਨਾ, ਤਾਂ ਤੇਰਾ ਕੰਮ ਮੈਂ ਕਰਾ ਦੂੰ।
ਹਾਂਜੀ।
ਤੇਰੇ ਨੰਬਰ ਦੇ ਉੱਤੇ ਸਾਰੀ ਡਿਟੇਲ ਆ ਜੂਗੀ। ਚੁੱਪ ਕਰਕੇ ਜਾ ਤੇ ਜਾ ਕੇ ਕਰਕੇ ਆ ਕੰਮ।
ਉਹ ਹੋ ਜੂਗਾ ਜੀ, ਹੋ ਜੂਗਾ ਜੀ। ਹੋ ਜੂਗਾ ਜੀ।
ਕੀ ਗੁੰਡੇ ਬਣਨਗੇ ਯਾਰ, ਕਮਾਲ ਕਰੀ। ਅੱਜ ਕੱਲ ਤਾਂ ਪੰਜਾਬ ਦੇ ਵਿੱਚ ਚੱਜ ਦੇ ਗੁੰਡੇ ਵੀ ਨਹੀਂ ਆ ਰਹੇ। ਕਿੱਥੋਂ ਮੇਰਾ ਕੰਮ ਹੋਊਗਾ?